ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਅਭਿਆਸ 3.3 ਦੇ 7 ਨੰਬਰ ਸਵਾਲ ਦੇ ਉੱਤੇ ਪਹੁੰਚ ਗਏ। ਧਿਆਨ ਨਾਲ ਦੇਖੋ, ਕਿੱਦਾਂ ਜਮਾਤ ਵਿੱਚ ਘੱਟੋ ਘੱਟ ਕਿੰਨੇ ਬੱਚੇ ਖੜ੍ਹੇ ਕਰੀਏ ਕਿ ਉਹਨਾਂ ਵਿੱਚੋਂ 4-4 ਅਤੇ 5-5 ਬੱਚਿਆਂ ਦੀਆਂ ਟੋਲੀਆਂ ਬਣਾਈਆਂ ਜਾ ਸਕਣ ਅਤੇ ਕੋਈ ਵੀ ਬੱਚਾ ਟੋਲੀ ਤੋਂ ਬਾਹਰ ਨਾ ਰਹੇ। ਤਾਂ 4-4 ਜਾਂ 5-5 ਬੱਚਿਆਂ ਦੀਆਂ ਜੇ ਟੋਲੀਆਂ ਬਣਾਈਆਂ ਜਾ ਸਕਣ। ਤਾਂ ਬੇਟਾ ਇਹ ਕਹਿੰਦਾ ਘੱਟੋ ਘੱਟ, ਠੀਕ ਹੈ, ਮੈਂ ਤੁਹਾਨੂੰ ਦੱਸਿਆ ਸੀਗਾ ਵੀ ਜਦੋਂ ਛੋਟੀ ਤੋਂ ਛੋਟੀ ਘੱਟੋ ਘੱਟ, ਮੋਟਾ ਜਿਹਾ ਫੰਡਾ ਤੁਸੀਂ ਚੇਤੇ ਰੱਖਣਾ ਵੀ ਇਹ ਜ਼ਿਆਦਾਤਰ ਲਘੁੱਤਮ ਦਾ ਸਵਾਲ ਹੋਊਗਾ। ਇਹ ਕਨਸੈਪਟ ਨੂੰ ਸਮਝ ਲਓ ਵੀ ਘੱਟੋ ਘੱਟ ਕਿੰਨੇ ਬੱਚੇ ਖੜ੍ਹੇ ਕਰੀਏ। ਤਾਂ ਬੇਟਾ ਇਹ ਲਘੁੱਤਮ ਸਮਾਵਰਤਕ ਦਾ ਸਵਾਲ ਆ ਗਿਆ, 4-4 ਤੇ ਜਾਂ 5-5। ਇਹਦਾ ਆਪਾਂ ਲੰਬੀ ਭਾਗ ਵਿਧੀ ਨਾਲ ਕਰਦੇ ਹਾਂ ਜਦੋਂ, ਤਾਂ ਬੇਟਾ ਇਹਦੇ 'ਚ ਕੋਈ ਵੀ ਗੁਣਨਖੰਡ ਸਾਂਝਾ ਨਹੀਂ ਬਣਦਾ, ਇਸ ਕਰਕੇ ਇਹਨਾਂ ਨੂੰ ਆਪਸ ਦੇ ਵਿੱਚ ਹੀ ਗੁਣਾ ਕਰ ਦਿੰਦੇ ਆ, 20 ਉੱਤਰ ਆ ਜਾਂਦਾ ਇਹਦਾ ਲਘੁੱਤਮ ਸਮਾਵਰਤਕ। ਜੇ ਬੇਟਾ ਅਸੀਂ 20 ਬੱਚੇ ਖੜ੍ਹੇ ਕਰ ਦਿੰਦੇ ਹਾਂ, ਤਾਂ ਜੇ 4-4 ਦੀਆਂ ਟੋਲੀਆਂ ਬਣਾਵਾਂਗੇ ਤਾਂ 5 ਬਣ ਜਾਣਗੀਆਂ, 5-5 ਦੀਆਂ ਟੋਲੀਆਂ ਬਣਾਵਾਂਗੇ ਤਾਂ 4 ਬਣ ਜਾਣਗੀਆਂ। ਇਸ ਕਰਕੇ ਇਹਦਾ ਉੱਤਰ 20 ਆ ਜਾਂਦਾ ਆ। ਠੀਕ ਹੈ ਬੇਟਾ। ਇਦੋਂ ਬਾਅਦ ਦੇ ਵਿੱਚ ਬੇਟਾ 8 ਨੰਬਰ ਸਵਾਲ, ਲਾਸਟ ਸਵਾਲ ਹੈ ਇਸ LCM HCF ਵਾਲੇ ਟੌਪਿਕ ਦਾ। ਠੀਕ ਹੈ, ਤਾਂ ਧਿਆਨ ਦੇ ਨਾਲ ਦੇਖੋ, ਕਹਿੰਦਾ ਸਕੂਲ ਵਿੱਚ 3 ਘੰਟੀਆਂ ਕ੍ਰਮਵਾਰ 10 ਮਿੰਟ, 20 ਮਿੰਟ ਤੇ 30 ਮਿੰਟ ਬਾਅਦ ਵੱਜਦੀਆਂ ਹਨ। ਜੇਕਰ ਤਿੰਨੇ ਘੰਟੀਆਂ ਇਕੱਠੀਆਂ ਸਵੇਰੇ 8 ਵਜੇ ਵੱਜੀਆਂ ਹੋਣ ਤਾਂ ਦੁਬਾਰਾ ਕਿੰਨੇ ਵਜੇ ਇਕੱਠੀਆਂ ਵੱਜਣਗੀਆਂ? ਤਾਂ ਬੇਟਾ 3 ਘੰਟੀਆਂ ਆ, ਠੀਕ ਹੈ, ਮੰਨ ਲਓ ਤੁਹਾਨੂੰ ਸਮਝਾਉਣ ਲਈ ਹੈ, ਘੰਟੀ A, B ਤੇ C ਹੈ, ਠੀਕ ਹੈ, ਤਾਂ 10-10 ਮਿੰਟ ਬਾਅਦ ਵੱਜਦੀਆਂ ਪਈਆਂ ਆ, ਇੱਕ 10 ਮਿੰਟ ਬਾਅਦ, ਇੱਕ 20 ਮਿੰਟ ਬਾਅਦ, ਇੱਕ 30 ਮਿੰਟ ਬਾਅਦ ਵੱਜਦੀ ਪਈ ਹੈ। ਠੀਕ ਹੈ, ਤਾਂ ਅਸੀਂ ਕੀ ਕਰਾਂਗੇ, ਸਵੇਰੇ 8 ਵਜੇ ਇਕੱਠੀਆਂ ਵੱਜੀਆਂ ਆ, ਠੀਕ ਹੈ, ਉਦੋਂ ਬਾਅਦ ਉਹ ਦੁਬਾਰਾ ਕਿੰਨੇ ਵਜੇ ਇਕੱਠੀਆਂ ਵੱਜਣਗੀਆਂ? ਤਾਂ ਅਸੀਂ ਕੀ ਕਰਾਂਗੇ, 10, 20 ਤੇ 30 ਦਾ ਲਘੁੱਤਮ ਲੈ ਲਾਂਗੇ, 10, 20 ਤੇ 30। ਇਹਦਾ ਬੇਟਾ ਉਸੇ ਤਰ੍ਹਾਂ ਹੀ ਛੋਟੇ ਤੋਂ ਛੋਟੇ ਪਹਾੜੇ ਤੇ ਵੰਡਣਾ ਸ਼ੁਰੂ ਕਰ ਦਾਂਗੇ। 2 5 10, 2 ਦਾਇਆ 20, 2 ਏਕਮ 2, 2 5 10, 15 ਆ ਗਿਆ। ਹੁਣ ਬੇਟਾ ਇਹ 2 ਤੇ ਨਹੀਂ ਜਾਂਦੇ, 5 ਤੇ ਜਾਂਦੇ ਆ। 5 ਏਕਮ 5, 5 ਦੂਣੀ 10, 5 ਤੀਏ 15। ਹੁਣ ਕੋਈ ਵੀ ਸਾਂਝਾ ਪਹਾੜਾ ਨਹੀਂ ਹੈਗਾ, ਤਾਂ ਇਸ ਕਰਕੇ ਬੇਟਾ ਅਸੀਂ ਇਹਨਾਂ ਨੂੰ ਆਪਸ 'ਚ ਗੁਣਾ ਕਰ ਦਾਂਗੇ। 2 5 10 ਦੂਣਾ 20 ਤੇ 60, ਤਾਂ ਇਹਦਾ ਮਤਲਬ 60 ਲਘੁੱਤਮ ਆ ਗਿਆ। 60 ਮਿੰਟਾਂ ਬਾਅਦ ਇਹ ਘੰਟੀਆਂ ਦੁਬਾਰਾ ਫੇਰ ਇਕੱਠੀਆਂ ਵੱਜਣਗੀਆਂ। ਕਿੰਨੇ ਵਜੇ? ਜੇਕਰ ਸਵੇਰੇ 8 ਵਜੇ ਵੱਜੀਆਂ ਆ ਤਾਂ 8 ਵਜੇ ਤੋਂ ਬਾਅਦ ਦੇ ਵਿੱਚ ਫੇਰ ਇਹ ਦੁਬਾਰਾ ਕਿੰਨੇ ਵਜੇ ਇਕੱਠੀਆਂ ਵੱਜਣਗੀਆਂ? 9 ਵਜੇ। 8 ਵਜੇ ਤੋਂ ਬਾਅਦ 60 ਮਿੰਟਾਂ ਦੇ ਵਿੱਚ ਕਿੰਨਾ ਜੋੜ ਦਾਂਗੇ ਵਿੱਚ 8 ਵਜੇ ਦੇ 60 ਮਿੰਟ, ਤਾਂ 9 ਵਜੇ ਇਕੱਠੀਆਂ ਵੱਜਣਗੀਆਂ। ਠੀਕ ਹੈ ਬੇਟਾ।
ਤਾਂ ਇਹ ਬੇਟਾ ਸਵਾਲ ਪੇਪਰ ਦੇ ਵਿੱਚ ਵੀ ਆਇਆ ਸੀ, ਧਿਆਨ ਨਾਲ ਸਮਝ ਲਓ। ਮੰਨ ਲਓ ਪਹਿਲੀ ਘੰਟੀ ਜਿਹੜੀ 10 ਮਿੰਟ ਬਾਅਦ ਵੱਜਦੀ ਹੈ, ਹੈ ਨਾ, 10 ਮਿੰਟ ਬਾਅਦ, ਦੂਜੀ 20 ਮਿੰਟ ਬਾਅਦ ਵੱਜਦੀ, ਤੀਜੀ ਜਿਹੜੀ ਹੈਗੀ ਆ 30 ਮਿੰਟ ਬਾਅਦ ਵੱਜਦੀ ਹੈ। ਤਾਂ ਏ ਵਾਲੀ ਘੰਟੀ ਇੱਕ ਵੱਜ ਕੇ ਇੱਕ, ਜਿਹੜੀ ਪਹਿਲੀ 8:10 ਤੇ ਵੱਜੂਗੀ, ਠੀਕ ਹੈ, ਦੂਜੀ ਵਾਰੀ ਉਹ 8:20 ਤੇ ਵੱਜੂਗੀ, ਤੀਜੀ ਵਾਰੀ 8:30 ਤੇ, ਚੌਥੀ ਵਾਰੀ 8:40 ਤੇ, ਪੰਜਵੀਂ ਵਾਰੀ 8:50 ਤੇ, ਤੇ ਨੌਵੀਂ ਵਾਰੀ ਉਹ 9 ਵਜੇ ਵੱਜੂਗੀ। ਠੀਕ ਹੈ ਬੇਟਾ। ਇਸੇ ਤਰ੍ਹਾਂ ਹੀ 20 ਮਿੰਟ ਵਾਲੀ ਜਿਹੜੀ ਘੰਟੀ ਹੈ ਉਹ ਵੱਜੂਗੀ 8:20 ਤੇ ਪਹਿਲੀ ਵਾਰੀ, ਫੇਰ ਵੱਜੂਗੀ 8:40 ਤੇ, ਤਾਂ ਤੀਜੀ ਵਾਰੀ ਉਹ ਬੇਟਾ ਵੱਜੂਗੀ 9 ਵਜੇ। ਠੀਕ ਹੈ। ਫਿਰ ਇਸੇ ਤਰ੍ਹਾਂ ਜਿਹੜੀ ਤੀਜੀ ਘੰਟੀ 30-30 ਮਿੰਟ ਬਾਅਦ ਵੱਜਦੀ ਆ, ਉਹ ਪਹਿਲਾਂ ਵੱਜੂਗੀ 8:30 ਵਜੇ, 8:30 ਤੇ, ਦੂਜੀ ਵਾਰੀ ਉਹਨੇ 9 ਵਜੇ ਵੱਜਣਾ। ਇਹਦਾ ਮਤਲਬ 9 ਵਜੇ ਤਿੰਨੇ ਘੰਟੀਆਂ ਫੇਰ ਇਕੱਠੀਆਂ ਵੱਜਣਗੀਆਂ। ਆਹੀ ਤਾਂ ਬੇਟਾ ਆਪਾਂ ਸਵਾਲ ਦੇ ਵਿੱਚ ਕੱਢਿਆ ਹੈ। ਇਸ ਤਰ੍ਹਾਂ ਦਾ ਸਵਾਲ ਪੇਪਰ ਦੇ ਵਿੱਚ ਵੀ ਆਇਆ ਸੀ, ਇਹਨੂੰ ਧਿਆਨ ਦੇ ਨਾਲ ਸਮਝ ਲੈਣਾ। 8 ਵਜੇ ਤੋਂ ਬਾਅਦ 60 ਮਿੰਟ ਜਦੋਂ ਜੋੜਾਂਗੇ ਤਾਂ 9 ਵਜੇ ਫੇਰ ਉਹ ਘੰਟੀਆਂ ਦੁਬਾਰਾ ਵੱਜਣਗੀਆਂ। ਇਹਦੇ ਨਾਲ ਹੀ ਬੇਟਾ ਇਹ ਐਕਸਰਸਾਈਜ਼ 3.3 ਕੰਪਲੀਟ ਹੋ ਗਈ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।